ਆਹ ਦੇਖੋ, ਟਾਈਮ ਹੋਇਆ ਬਾਰਾਂ। ਉਹ ਦੇਖੋ ਕਲੌਕ ਟਾਵਰ ਤੇ ਦੇਖ ਰਹੇ ਆ ਨਾ ਬਾਰਾਂ। ਤੇ ਸਾਡੇ ਸ਼ਹਿਰ ਦਾ ਨਜ਼ਾਰਾ ਦੇਖੋ ਕਿਵੇਂ ਇੰਜੋਏ ਕਰਨ ਲੱਗੇ ਹੋਏ ਨੇ। ਨਾ ਕੋਈ ਅੱਜ ਨਾ ਸ਼ੁੱਕਰਵਾਰ ਆ ਨਾ ਸ਼ਨੀਵਾਰ ਆ, ਜਵਾਕ ਵੀ ਪੂਰਾ ਪੂਰਾ ਫਿਰਦੇ ਨੇ, ਪੂਰਾ ਨਜ਼ਾਰਾ ਲੈਣ ਲੱਗੇ ਹੋਏ ਨੇ ਲੋਕੀ। ਤੇ ਜ਼ਿੰਦਗੀ ਆ ਬਾਈ। ਅਸੀਂ ਲੈ ਕੇ ਅਸੀਂ ਲੈਣ ਆਏ ਸੀ ਕਾਰਤਾ। ਕਾਰਤਾ ਹੋ ਗਿਆ ਯਾਨੀ ਕਿ ਜੋ ਘਰ ਦੇ ਵਿੱਚ ਆਪਣੇ ਇਕੱਠਾ ਹੋ ਜਾਂਦਾ, ਪਲਾਸਟਿਕ ਵੀ, ਗੱਤੇ ਵੀ, ਅਲੱਗ-ਅਲੱਗ ਲਿਫਾਫਿਆਂ 'ਚ ਪਾਉਣੇ ਪੈਂਦੇ ਨੇ, ਉਹ ਇੱਥੋਂ ਮਿਲਦਾ। ਫਿਰ ਇਹ ਇੱਥੋਂ ਦੇ ਜਿਹੜੇ ਜਿਵੇਂ ਆਪਣੇ ਨਗਰ ਨਿਗਮ ਲਾ ਲਓ, ਉਵੇਂ ਕਮੂਨੇ ਵਾਲੇ ਫਿਰ ਉਹ ਦਿੰਦੇ ਨੇ ਇੱਥੇ। ਇੱਥੋਂ ਮਿਲਦਾ। ਬੰਦ ਆ ਦਫ਼ਤਰ। ਕਿੰਨੇ ਵਜੇ ਆ? ਅੱਛਾ, ਅੱਜ ਹੈਗਾ ਵਾ ਸ਼ਾਮ ਨੂੰ ਖੁੱਲ੍ਹਾ, ਸਾਢੇ ਤਿੰਨ ਤੋਂ ਸਾਢੇ ਸੱਤ ਵਜੇ ਤੱਕ, ਤਿੰਨ ਦਿਨ ਸ਼ਾਮ ਨੂੰ ਖੁੱਲ੍ਹਦਾ ਵਾ। ਚਲੋ ਜੀ, ਬੰਦ ਆ ਇਹ ਤਾਂ, ਯਾਨੀ ਕਿ ਅਲੱਗ-ਅਲੱਗ ਕੂੜਾ ਅਲੱਗ-ਅਲੱਗ ਲਿਫਾਫਿਆਂ 'ਚ ਸਿੱਟਣਾ ਪੈਂਦਾ ਵਾ। ਤੇ ਇੱਧਰ ਦੇਖੋ, ਵਿਊ ਦੇਖੋ, ਇੱਧਰੋਂ ਵੀ ਦੇਖਿਆ। ਉਹ ਮੇਨ ਚਰਚ ਆ, ਵੱਡੀ ਚਰਚ ਆ। ਉਹ ਪਤਾ ਨਹੀਂ ਯਾਰ ਕਿੰਨੀਆਂ ਕੁ ਪੁਰਾਣੀਆਂ ਇਹਨਾਂ ਨੇ, ਕਿੰਨੇ ਦਿਮਾਗ ਲਾ ਕੇ ਬਣਾਈਆਂ ਹੋਈਆਂ ਬਾਈ, ਬਹੁਤ ਦਿਮਾਗ ਸੀ ਲੋਕਾਂ ਦਾ ਇਹਨਾਂ ਦਾ। ਇਹ ਮੁੰਡੇ ਰਹਿੰਦੇ ਆ ਇੱਥੇ, ਉਹ ਉਹਦੇ ਉੱਪਰ, ਉਹ ਉੱਪਰਲੀ ਮੰਜ਼ਿਲ ਤੇ ਰਹਿੰਦੇ ਨੇ, ਉੱਥੇ ਉਹਨਾਂ ਕੋਲੋਂ ਆਏ ਆ। ਵੈਸੇ ਹੀ ਚਲੇ ਗਏ ਸੀ, ਪੇਪਰ ਕਾ ਲਿਫਾਫੇ ਜਿਹੇ ਲੈਣ ਗਏ ਸੀਗੇ, ਉਹ ਸ਼ਾਮ ਨੂੰ ਖੋਲ੍ਹਣੀ ਆ। ਅਸੀਂ ਚੱਲ ਉਹਨਾਂ ਕੋਲੇ ਬੈਠ ਕੇ ਆਏ ਆ ਅੱਧਾ ਪੌਣਾ ਘੰਟਾ। ਆਹ ਦਹੀਂ ਨਹੀਂ ਜੰਮਿਆ ਰਾਤ ਸਾਡਾ, ਚੇਤਾ ਭੁੱਲ ਗਿਆ ਸੱਚ, ਜੰਮਿਆ ਹੀ ਚੇਤਾ ਹੀ ਭੁੱਲ ਗਿਆ। ਹੁਣ ਇੱਥੋਂ ਮਾਰਕੀਟ ਚੋਂ ਦਹੀਂ ਲੈ ਕੇ ਜਾਣਾ।
ਉਹ ਬਾਈ ਰਾਹਤ ਮਿਲ ਗਈ ਓਏ, ਰਾਹਤ, ਮਸਾਂ ਗਰਮੀ ਤੋਂ ਰਾਹਤ ਮਿਲੀ ਆ। ਮੀਂਹ ਪੈ ਰਿਹਾ ਫੁੱਲ ਨਜ਼ਾਰੇ ਵਾਲਾ। ਦੱਸਿਆ ਹੈ ਨਹੀਂ ਸੀ, ਪਰ ਕੁਦਰਤ ਦਾ ਪਤਾ ਥੋੜੀ ਆ ਕੁਛ, ਕੁਦਰਤ ਨੇ ਕਦੋਂ ਜਲਵਾ ਦਿਖਾ ਦੇਣਾ। ਬਿਲਕੁਲ ਨਹੀਂ ਦੱਸਿਆ ਸੀ ਮੀਂਹ ਅੱਜ, ਕੱਲ੍ਹ ਦਾ ਦੱਸਿਆ ਹੋਇਆ ਸੀ, ਪਰ ਦੱਸਿਆ ਵੀ ਥੋੜਾ ਹੋਇਆ ਸੀ, ਅੱਜ ਦਾ ਤਾਂ ਹੈ ਹੀ ਨਹੀਂ ਸੀ। ਗਰਮੀ ਬਹੁਤ ਜ਼ਿਆਦਾ ਸੀ ਇੱਥੇ ਵੀ, ਟੈਂਪਰੇਚਰ ਸੈਂਤੀ ਅਠੱਤੀ ਨੂੰ ਪਹੁੰਚ ਗਿਆ ਸੀ, ਉਨਤਾਲੀ ਨੂੰ, ਤੇ ਘੋਰ ਵੀ ਰਿਹਾ ਤੇ ਨਾਲ ਨਾਲ ਹਵਾ ਵੀ ਚੱਲ ਰਹੀ ਆ ਤੇ ਮੀਂਹ ਵੀ ਪੈ ਰਿਹਾ ਵਾ। ਨਜ਼ਾਰੇ ਆ ਰਹੇ ਨੇ, ਨਜ਼ਾਰੇ ਜਾ ਰਹੇ ਨੇ। ਦੇਖੋ ਫਿਰ ਮੀਂਹ ਦੇ ਵਿੱਚ ਚਰਚ ਦਾ ਰੰਗ ਰੂਪ, ਗੋਰਿਆਂ ਦੇ ਗੁਰੂ ਘਰ ਦਾ। ਦੇਖੋ, ਉਹ ਦੇਖੋ ਗੋਰਿਆਂ ਦਾ ਬਾਬਾ ਇੱਕ ਸਿੰਘ ਲਾਈ ਖੜਾ ਵਾ, ਪਤਾ ਨਹੀਂ ਕੀ ਆ, ਹੈ ਸਿੰਘ ਵਾਂਗੂ ਲੱਗਿਆ ਹੋਇਆ। ਉਹ ਦੇਖੋ ਪੂਰਾ ਆਨੰਦਮਈ ਹੋ ਗਿਆ ਮੌਸਮ, ਪੂਰਾ ਆਨੰਦਮਈ ਹੋ ਗਿਆ। ਹਲਕੀਆਂ ਹਲਕੀਆਂ ਜਿਹੀਆਂ ਕਣੀਆਂ ਪਈ ਜਾਂਦੀਆਂ ਨੇ। ਗਰਮੀ ਹੈ ਬਹੁਤ ਸੀ ਯਾਰ, ਇੰਨੀ ਗਰਮੀ ਤੋਂ ਬਾਅਦ ਜਦੋਂ ਨਾ ਮੀਂਹ ਪੈਂਦਾ, ਮੌਸਮ ਵਧੀਆ ਹੁੰਦਾ, ਮੱਲੋ ਮੱਲੀ ਸਾਰਿਆਂ ਨੂੰ ਖੁਸ਼ੀ ਹੁੰਦੀ ਆ ਵੀ ਗਰਮੀ ਤੋਂ ਰਾਹਤ ਮਿਲੀ ਯਾਰ। ਯਾਨੀ ਕਿ ਅਠੱਤੀ ਉਨਤਾਲੀ ਤਾਂ ਬਹੁਤ ਘੱਟ ਚਾਂਸ ਹੁੰਦਾ ਜੇ ਇਟਲੀ ਦੇ ਵਿੱਚ ਟੈਂਪਰੇਚਰ ਹੋਵੇ ਅਠੱਤੀ ਉਨਤਾਲੀ। ਚਲੋ ਬਸ ਆਹੀ ਰਹਿ ਗਏ ਪੰਦਰਾਂ ਵੀਹ ਦਿਨ, ਪੈ ਜਾਣਾ ਫਰਕ। ਅੱਜ ਅੱਧ ਅਗਸਤ ਦੇ ਬਸ ਅੱਧ ਤੋਂ ਬਾਅਦ ਤਾਂ ਫਰਕ ਪੈਣ ਲੱਗ ਜਾਂਦਾ ਵਾ। ਆਏਂ ਦੀ ਚੱਲੀਏ ਚੱਲ ਇੱਧਰ ਤੇ ਬਸ ਹੁਣ ਪੈਣ ਲੱਗ ਜੂ ਫਰਕ ਜੇ ਦੋ ਤਿੰਨ ਕੁ ਮੀਂਹ ਹੋਰ ਪੈ ਗਏ। ਆਹ ਏਰੀਏ ਦੇ ਵਿੱਚ ਨਾ ਸਾਰੀਆਂ ਇਮਾਰਤਾਂ ਪੁਰਾਣੀਆਂ ਨੇ। ਆਹ ਵੇਖ, ਆਏ ਸਾਰੇ ਅੰਦਰੋਂ ਤਾਂ ਬਹੁਤ ਸੋਹਣੇ ਨੇ ਇਹ, ਐਂ ਬਾਹਰੋਂ ਹੀ ਨੇ ਇਹ ਜੇ, ਅੰਦਰੋਂ ਤਾਂ ਫਾਈਵ ਸਟਾਰ ਹੋਟਲਾਂ ਨੂੰ ਮਾਤ ਪਾਉਂਦੇ ਨੇ ਘਰ। ਬਾਹਰੋਂ ਐਂ ਜਿਵੇਂ ਪਹਿਲਾਂ ਪੁਰਾਣੇ ਆ ਇੱਟਾਂ ਜਿਹੀਆਂ ਦੇ ਹੁੰਦੇ ਸੀਗੇ, ਉਵੇਂ ਨੇ ਹਜੇ ਵੀ। ਦੇਖ ਗਲੀਆਂ ਦੇਖੋ ਭੀੜੀਆਂ ਭੀੜੀਆਂ ਜੀਆਂ। ਆਹ ਵੀ ਪੁਰਾਣੀ ਚਰਚ ਆ। ਉਹਦੀ ਕਹਿਣਾ ਹਰੇਕ ਵਾਰੀ ਕਹਿੰਦਾ ਚੜ੍ਹਾਈਆਂ ਦੇਖੋ, ਉਤਰਾਈ ਚੜ੍ਹਾਈ ਉਤਰਾਈ ਚੜ੍ਹਾਈ ਆਈ ਆ ਇਹ। ਆਹ ਦੇਖੋ ਗਲੀ ਹੈ ਬਹੁਤ ਪੁਰਾਣੀ ਆ, ਦੇਖ ਲਓ ਪਹਿਲਾਂ ਇੱਟਾਂ ਦੇਖ ਲਓ ਇਹਦੀਆਂ ਗਲੀਆਂ ਦੀ। ਆਹ ਹੁਣ ਦੇਖੋ ਲਾਈਟਾਂ ਜਿਹੀਆਂ ਲਾ ਕੇ, ਸ਼ੀਸ਼ੇ ਜਿਹੇ ਲਾ ਕੇ ਕਿੰਨੀ ਸੋਹਣੀ ਬਣਾਈ ਪਈ ਆ। ਆਪਣੇ ਹਿੰਦੀ ਕਈ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੁੰਦੀ ਹੈ ਇਹੋ ਜਿਹੀਆਂ ਗਲੀਆਂ ਦੇ ਵਿੱਚ। ਇੱਧਰ ਜਿਹੜੀ ਯੂਰਪ ਦੇ ਵਿੱਚ ਸ਼ੂਟਿੰਗ ਹੁੰਦੀ ਹੁੰਦੀ ਹੈ ਨਾ ਹਿੰਦੀ ਫਿਲਮਾਂ ਦੀ, ਕਈ ਫਿਲਮਾਂ ਦੇ ਗਾਣਿਆਂ ਦੀ ਸ਼ੂਟਿੰਗ ਹੋਈ ਆ। ਸੁੰਨ ਮਸਾਂ, ਕੁਛ ਨਹੀਂ, ਕੋਈ ਨਹੀਂ ਬੋਲਦਾ ਹੈਗਾ। ਇਉਂ ਇਹ ਇਹ ਲਾਈਨ ਦੇ ਵਿੱਚ ਨਾ ਫੇਸ 'ਤੇ ਤਿਉਹਾਰ ਹੁੰਦੇ ਹੀ ਰਹਿੰਦੇ ਨੇ, ਬਹੁਤ ਰਸ਼ ਹੁੰਦਾ ਇੱਥੇ ਸਟੂਡੈਂਟਾਂ ਦਾ ਜਦੋਂ ਕੋਈ ਦਿਨ ਤਿਉਹਾਰ ਹੁੰਦਾ। ਤਾਂ ਕਰਕੇ ਇਹਨਾਂ ਨੇ ਆਹ ਦਰਵਾਜ਼ੇ ਦੇਖੋ ਕਿੰਨੇ ਪੁਰਾਣੇ। ਇਹ ਗਲੀ ਦੇ ਵਿੱਚ ਜਦੋਂ ਐਂਟਰ ਹੁੰਦੇ ਆ ਨਾ ਇਹਦੇ ਵਿੱਚ, ਆਹ ਆਹ ਦਰਵਾਜ਼ਾ ਦੇਖੋ ਕਿੰਨਾ ਪੁਰਾਣਾ ਵਾ।
ਆਹ ਬਾਹਰ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਲਾਈਟਾਂ ਦੇਖ, ਆਹ ਵੀ ਦੇਖ। ਨਾਲੇ ਸਿਰਫ ਜਿਹੜੀ ਉਹ ਸਬਜ਼ੀਆਂ ਸੁਬਜ਼ੀਆਂ ਰੱਖਣ ਵਾਲੇ ਹੁੰਦੇ ਨੇ ਨਾ, ਉਹ ਉਹਦੇ ਟੇਬਲ ਬਣਾਏ ਹੋਏ ਨੇ ਸਿਰਫ। ਦੇਖ ਲਓ, ਆਹ ਦੇਖੋ, ਇਹ ਨਹੀਂ ਕੋਈ ਬਹੁਤ ਖਰਚਾ ਕਰਕੇ ਟੇਬਲ ਲਿੱਤੇ ਹੋਏ ਨੇ। ਯਾਨੀ ਕਿ ਕਈ ਵਾਰੀ ਆਪਾਂ ਘਰੇ ਪਈ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਐਨ ਪੂਰਾ ਐਨ ਪੂਰਾ ਵਧੀਆ ਚੀਜ਼ ਤਰੀਕੇ ਨਾਲ ਉਹਨੂੰ ਸਜਾ ਸਕਦੇ ਹਾਂ। ਦੇਖ ਲਓ ਸੁਚੱਜੇ ਢੰਗ ਨਾਲ, ਕਿੰਨੇ ਵਧੀਆ ਢੰਗ ਨਾਲ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ ਆ ਲਾਈਟਾਂ ਦੀ। ਨਾਲੇ ਬਹੁਤਾ ਮਹਿੰਗਾ ਜੁਗਾੜ ਨਹੀਂ ਗਾ। ਆਹ ਦੇਖੋ ਬਿਲਡਿੰਗ। ਨਾਲੇ ਇੱਥੇ ਯੂਨੀਵਰਸਿਟੀਆਂ ਬਹੁਤ ਨੇ, ਯੂਨੀਵਰਸਿਟੀਆਂ ਕਰਕੇ ਸ਼ਹਿਰ ਊਂ ਵੀ ਬਹੁਤ ਪੁਰਾਣਾ ਸ਼ਹਿਰ ਆ ਇਹ, ਖਾਸਾ ਪੁਰਾਣਾ ਸ਼ਹਿਰ ਆ। ਟੂਰਿਸਟ ਬਹੁਤ ਆਉਂਦੇ ਨੇ ਇੱਥੇ ਵੀ ਘੁੰਮਣ। ਇੱਥੇ ਸਾਡੇ ਘਰ ਤੋਂ ਸਿਰਫ ਇਹ ਤੁਰ ਕੇ ਦੋ ਕੁ ਮਿੰਟ ਦਾ ਰਾਹ ਵਾ, ਬਸ ਥੋੜ੍ਹੀ ਚੜ੍ਹਾਈ ਜ਼ਿਆਦਾ ਪੈਂਦੀ ਆ ਇਹ ਕਰਕੇ, ਨਾਲ ਹੀ ਆ ਬਿਲਕੁਲ ਸਾਡੇ ਘਰ ਦੇ। ਆਹ ਆਹ ਗਲੀ 'ਚ ਉਹ ਪਰਿਓਂ ਲੈ ਕੇ ਇੱਥੇ ਤੱਕ ਅਤੇ ਇੱਧਰ ਉਹ ਸੈਂਟਰ ਵਾਲੀ ਜਗ੍ਹਾ ਆ ਗਈ। ਇੱਥੇ ਸਾਰੇ ਬਾਰ ਹੀ ਆ, ਪੂਰਾ ਰੰਗੀਲ ਕੰਮ ਹੋਇਆ ਹੋਇਆ ਵਾ। ਉਹ ਪਰੇ ਵੀ ਉਹ ਬੱਸ ਸੈਂਟਰ ਵਾਲੀ ਜਗ੍ਹਾ ਆ ਗਈ ਉੱਥੇ, ਉੱਥੇ ਆਫਿਸ ਨੇ। ਜਿਹੜਾ ਕੋਈ ਆਉਂਦਾ ਯਾਨੀ ਕਿ ਆਹ ਜ਼ਿਲ੍ਹੇ ਦਾ ਇੰਡੀਆ ਤੋਂ, ਯਾਨੀ ਕਿ ਇਟਲੀ ਤੋਂ ਬਗੈਰ ਮੁਲਕਾਂ ਦੇ ਜਿਹੜੇ ਇੱਥੇ ਆਉਂਦੇ ਉਰੇ ਆਉਂਦੇ ਨੇ ਇਟਲੀ ਦੇ ਵਿੱਚ, ਆਹ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਇੱਥੇ ਆਉਣਾ ਪੈਂਦਾ ਵਾ। ਅਤੇ ਉਹ ਸੈਂਟਰ ਆ ਉੱਥੇ ਦਿਖਾਉਣਾ। ਚਲੋ ਉੱਥੇ ਸੈਂਟਰ ਦੇ ਵਿੱਚ ਨਾ ਇੱਕ ਟਾਵਰ ਲੱਗਿਆ ਹੋਇਆ, ਟਾਵਰ ਦੇਖਿਓ ਕਿੰਨਾ ਸੋਹਣਾ ਵਾ। ਕਈ ਇਟਲੀ ਦੇ ਬ੍ਰਾਂਡ ਦਾ ਪਤਾ ਵੀ ਨਹੀਂ ਹੁੰਦਾ ਹੈਗਾ, ਹੈ ਨਾ? ਜੇ ਗੂਗਲ 'ਤੇ ਪਾ ਕੇ ਦੇਖੀਏ ਫਿਰ ਪਤਾ ਲੱਗਦਾ ਇਹ ਵੀ ਬ੍ਰਾਂਡ ਬਹੁਤ ਮਹਿੰਗੇ ਨੇ।
ਆਈਂ ਰਸ਼ ਰਹਿੰਦਾ ਇੱਥੇ। ਆਹ ਸੈਂਟਰ ਆ, ਜਿਹੜਾ ਕੋਈ ਇਟਲੀ ਦੇ ਵਿੱਚ ਆਉਂਦਾ, ਆਹ ਜ਼ਿਲ੍ਹੇ ਦੇ ਵਿੱਚ, ਜਿਹੜਾ ਆਹ ਜ਼ਿਲ੍ਹੇ ਦੇ ਵਿੱਚ ਆਉਂਦਾ ਉਹਨੂੰ ਇੱਥੇ ਆਉਣਾ ਹੀ ਪੈਂਦਾ, ਉਹ ਉੱਥੇ ਆਉਣਾ ਪੈਂਦਾ ਉਹ ਦਫ਼ਤਰ ਨੂੰ। ਆਹ ਵੀ ਬਾਰ ਆ। ਹਾਂ, ਉਹ ਚਰਚ ਬਹੁਤ ਪੁਰਾਣੀ ਆ, ਜਿਹੜੀ ਉਹ ਚਰਚ ਆ ਨਾ ਬਹੁਤ ਪੁਰਾਣੀ ਆ, ਦੇਖੋ ਪਤਾ ਲੱਗ ਜਾਣਾ ਦੇਖਣ ਨੂੰ। ਇੱਟਾਂ ਦੇਖੋ ਉਹਦੀਆਂ, ਸਾਰੇ ਬਾਰ ਹੀ ਨੇ ਇੱਥੇ, ਬਾਰ, ਰੈਸਟੋਰੈਂਟ, ਹੋਟਲ। ਆ ਮੈਂ ਆ ਕਲੌਕ ਟਾਵਰ ਦੀ ਗੱਲ ਕਰਦਾ ਸੀ। ਉਹ ਦੇਖੋ ਕਲੌਕ ਟਾਵਰ ਦੇ ਵਿੱਚ ਨਾ ਕਲਰ ਦੇਖਿਓ। ਹਾਂ।